ਤੇ ਵੀਰੋ ਮੈਂ ਕਿਹਾ ਤੁਹਾਨੂੰ ਦੱਸ ਦਈਏ ਵੀਰੇ ਚੌਲ ਕਿਹੜੇ ਨੇਗੇ ਇਹ। ਇਹ ਹੈਗੇ ਵੀਰੋ 1121 ਬਾਸਮਤੀ। ਆਹ ਦੇਖੋ ਜੀ, ਆਹ ਚੌਲਾਂ 'ਚ ਕਿੰਨੇ ਜ਼ਿਆਦੇ ਡੋਡੀ ਹੈ। ਲੈ ਲੈ ਹਲਦੀ ਦੇਖੋ, ਲੈ ਆਹ ਹਾਏ ਇੰਨੀ ਜ਼ਿਆਦੇ ਲੈ। ਕੋਈ
ਫਿਰ ਅਗਲਾ ਕਹਿੰਦਾ ਦਾਣੇ ਮਾਰਦੀ ਆ, ਦਾਣੇ ਨਹੀਂ ਮਸ਼ੀਨ ਮਾਰਦੀ ਹੈਗੀ, ਪਰਾਲੀ ਨਾਲ ਲਿਪਟ ਕੇ ਸਲਾਬ ਹੋ ਜਾਂਦੀ ਆ, ਉਦੋਂ ਦਾਣੇ ਆਉਂਦੇ ਆ।
ਅਸਬਾਜੀ। ਤੇ ਹਾਂਜੀ ਵੀਰੋ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਵਲੌਗ ਦੇ ਵਿੱਚ, ਜੋ ਕਿ ਵੀਰੋ ਅੱਜ ਆਪਣੇ ਖੱਤੇ 'ਚ ਲੱਗਣੀ ਹੈ ਕਰਪੈਨ। ਤੇ ਚਲੋ ਬਸ ਚੱਲਦੇ ਹਾਂ ਖੱਤੇ ਨੂੰ ਤੇ ਉੱਥੇ ਜਾ ਕੇ ਗੱਲਬਾਤ ਕਰਾਂਗੇ ਸਾਰੀ। ਤੇ ਚਲੋ ਫਿਰ ਆ ਜਾਓ, ਤੁਹਾਨੂੰ ਅੰਕਲ ਨਾਲ ਮਿਲਾਉਣੇ ਆ।
ਚੱਲੀਏ ਜੀ ਫਿਰ ਕੱਟਣ।
ਚਲੋ ਜੀ, ਚਲੋ ਚਲੋ।
ਓਕੇ।
ਤਾਰ ਅੰਕਲ ਜੀ ਆਏ, ਜੋ ਕਿ ਅੰਕਲ ਨਾਂ ਕੀ ਇਹਦਾ ਮਸ਼ੀਨ ਦਾ ਆਪਣੀ ਦਾ?
ਪ੍ਰੀਤੋ, ਪ੍ਰੀਤ,
ਪ੍ਰੀਤੋ, ਪ੍ਰੀਤ ਨਾਂ ਰੱਖਿਆ ਅੰਕਲ ਨੇ। ਅੱਗੇ ਆਪਣੇ ਘਰਾਂ ਨਹੀਂ ਸੁੰਦਰਾ
ਉਹ ਤਾਂ ਆਪਾਂ ਦੇਤੀ।
ਹਾਂ ਦੇਤੀ। ਹੁਣ ਇਹਦਾ ਨਾਂ ਨਹੀਂ ਰੱਖਣਾ ਕੋਈ ਨਵਾਂ ਜਿਹਾ?
ਨਾ ਰੱਖਾਂਗੇ,
ਅੱਛਾ, ਸੋਚਿਆ ਹੀ ਨਾ ਅੰਕਲ ਕੋਈ?
ਬਸ ਸੋਚ ਕੇ ਦੱਸ ਦਿੰਦੇ ਤੁਹਾਨੂੰ ਬਸ।
ਬਸ ਠੀਕ ਆ। ਤੇ ਬਸ ਵੀ ਹੁਣ ਚੱਲੇ ਚੌਲ ਵੱਢਣ, ਤੇ ਜਾ ਕੇ ਉਹਨੂੰ ਦੱਸ ਦਿੰਦੇ ਕਿਹੜੇ ਚੌਲ ਵੱਢਣੇ ਆ, ਤੁਹਾਨੂੰ ਸਾਰਾ ਕੁਝ ਜਾ ਕੇ ਦੱਸਾਂਗੇ। ਤੇ ਚਲੋ ਹੁਣ ਵੱਜ ਗਈ ਸੈਲਫ ਰੁਪਿਆਂ ਦੀ, ਚੱਕੋ ਜੀ। ਸਤਿਨਾਮ ਵਾਹਿਗੁਰੂ ਮੇਰੇ ਘਰੇ। ਤੇ ਬਈ ਹੁਣ ਕਟਰ ਪਾਉਣ ਲੱਗਦੇ ਆ, ਤੇ ਇੱਥੇ ਹੀ ਕਟਰ ਪਾ ਲਾਂਗੇ।
ਥੱਲੇ ਵੀ ਪਾ ਦੋ, ਜਿਹੜਾ ਇੱਕ ਤੱਕ ਆ ਉਹਦੇ ਥੱਲੇ ਵੀ ਲਾ ਕੇ ਪਾ।
ਤੇ ਆ ਜੀ ਪਿਆ, ਆਹ ਤੁਹਾਨੂੰ ਦਿਖਾ ਦਿੰਦੇ ਆ SMS। ਆਹ ਹੁੰਦਾ ਜੀ SMS। ਇਹ ਕੀ ਕੰਮ ਕਰਦਾ ਕਿਹੜੇ ਖੇਤੀਬਾੜੀ ਬੰਦੇ ਦਾ ਪਤਾ ਹੀ ਆ, ਜਿਹੜੇ ਸ਼ਹਿਰੀ ਆ ਉਹਨਾਂ ਨੂੰ ਇਹ ਪਤਾ ਨਹੀਂ ਹੈਗਾ। ਇਹ ਕਿਵੇਂ ਆ ਕਿਹੜੇ ਪਰਾਲੀ ਹੁੰਦੀ ਆ, ਇਹ ਕੁਤਰਾ ਕਰ ਦਿੰਦੀ ਆ ਪੂਰਾ, ਕਿਵੇਂ ਉਹ ਟੋਕਾ ਕਰ ਦਿੰਦੇ ਆ। ਇਹ ਸ਼ਹਿਰੀ ਨੂੰ ਦੱਸ ਦਿੰਦਾ, ਕਿਉਂਕਿ ਪਿੰਡਾਂ ਦਾ ਪਤਾ ਹੀ ਹੁੰਦਾ ਨਾ ਕੀ ਹੁੰਦਾ ਇਹ SMS ਦਾ ਮਤਲਬ। ਤੇ ਚਲੋ ਤੁਹਾਨੂੰ ਚੱਲਦੀ ਮਸ਼ੀਨ ਦਿਖਾਵਾਂਗੇ।
ਮਸ਼ੀਨ ਖੜਾ ਦੇ ਤੁਹਾਡੀ ਤੇ।
ਲਿਆਓ। ਇੱਧਰ ਪੈ ਰਹੀਆਂ ਨੇ ਬੈਲਟਾਂ।
ਤੇ ਲੋ ਜੀ ਬਾਈ, ਮਸ਼ੀਨ ਚੱਲੀ ਖੱਤੇ 'ਚ ਤੇ ਆਪਾਂ ਹੀ ਮਗਰ ਮਗਰ ਚੱਲਦੇ ਆਂ ਤੇ ਆਪਾਂ ਟਰਾਲੀ ਲੈ ਕੇ ਚੱਲਾਂਗੇ। ਤੇ ਚਲੋ ਬਾਈ ਚੱਲਦੇ ਆਂ ਤੇ ਤੁਹਾਨੂੰ ਚੱਲਦੀ ਦਿਖਾਵਾਂਗੇ ਮਸ਼ੀਨ। ਤੇ ਲੋ ਜੀ ਬਾਈ, ਆਪਾਂ ਲੈ ਕੇ ਚੱਲੇ ਟਰਾਲੀ ਤੇ ਚਲੋ ਤੁਹਾਨੂੰ ਦਿਖਾਉਣਾ ਤਾਂ ਚੱਲਦੀ ਮਸ਼ੀਨ ਤੇ ਕਿਹੜੇ ਚੌਲ ਵੱਢਣੇ ਆ, ਜਾ ਕੇ ਤੁਹਾਨੂੰ ਉੱਥੇ ਦੱਸਾਂਗੇ। ਤੇ ਚਲੋ ਫਿਰ ਆ ਜਾਓ। ਲੋ ਜੀ ਵੀਰੋ, ਪਹੁੰਚ ਗਏ ਖੱਤੇ 'ਚ। ਆਹ ਦੇਖੋ ਜੀ ਐਸਐਮਐਸ, ਤੇ ਆਹ ਦੇਖ ਸਕਦੇ ਹੋ ਜੀ ਐਸਐਮਐਸ ਲੱਗਿਆ ਹੋਇਆ। ਤੇ ਆਹ ਦੇਖੋ ਜੀ ਟੋਕਾ ਕੀਤਾ, ਦੇਖੋ ਲੈ। ਤੇ ਤੁਹਾਨੂੰ ਦਾਣੇ ਵੀ ਦਿਖਾਉਂਦੇ, ਦੇਖੋ ਦਾਣੇ ਦੂਣੇ ਜਮਾਂ ਹੀ ਛੱਡਦੇ ਹੈਗੀ ਨਾ, ਦਾਲ ਦੂਲ ਛੱਡਦੀ ਆ, ਮੰਨ ਲਾ ਵਧੀਆ ਚੱਲਦੀ ਹੈ ਜੀ ਪੂਰੀ।
ਤੇ ਚਲੋ ਵੀ ਮੈਂ ਦੱਸ ਦਿੰਦਾ ਕਿਹੜੇ ਚੌਲ ਨੇਗੇ ਇਹ। ਇਹ ਹੈਗੇ ਆ ਬਈ 1121 ਚੌਲ ਨੇਗੇ ਬਾਸਮਤੀ। ਤੇ ਚਲੋ ਤੁਹਾਨੂੰ ਵੀ ਚੌਲ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਚੌਲ ਨਿਕਲੇ ਹੋਏ ਨੇਗੇ। ਤੇ ਤੁਹਾਨੂੰ ਦੱਸ ਦਿੰਦਾ ਬਈ ਕਿੰਨੇ ਕਿੱਲਿਆਂ ਟੱਕ ਆ। ਇਹ ਹੈਗਾ ਵੀ 3.5 ਕਿੱਲਿਆਂ ਦੇ ਉੱਪਰ ਟੱਕ ਆ, ਮਤਲਬ ਵੀ 3 ਕਿੱਲੇ 4 ਵਿਸਵੇ। ਤੇ ਬਈ ਇਹ ਵੀ ਚੌਲ ਬਈ ਹਲਦੀ ਰੋਗ 'ਚ ਆ। ਸਾਹਮਣੇ ਦੀ ਦੇ ਕਿੰਨੀ ਡੋਡੀ ਪਈ ਹੋਈ ਆ, ਦੇਖੋ ਜੀ। ਤੇ ਪਰ ਨਹੀਂ ਵੀ ਰੱਬ ਦੀ ਮਿਹਰ ਨਾਲ ਵੀ ਇਹ ਵਿੱਚੋਂ ਵਿੱਚੋਂ ਹੀ ਆ, ਬਾਹਲੀ ਨਹੀਂ ਹੈਗੀ। ਤੇ ਚਲੋ ਬਈ ਦੇਖਦੇ ਆ ਕਿੰਨੇ ਕੁਆਂਟਲ ਚੌਲ ਨਿਕਲਦੇ ਆ। ਤੇ ਚਲੋ ਫਿਰ ਆ ਜਾਓ।
ਤੇ ਵੀਰ ਆਪਾਂ ਪਹਿਲਾ ਡੈਕ ਪਾਉਣ ਜਾਂਦੇ ਹਾਂ ਹੁਣ। ਲਓ ਜੀ ਵੀ ਪਹਿਲਾ ਡੈਕ ਪੈ ਗਿਆ ਤੇ ਤੁਹਾਨੂੰ ਚੌਲ ਦਿਖਾ ਦਈਏ। ਤੇ ਪਹਿਲਾ ਡੈਕ ਪੈ ਗਿਆ ਤੇ ਚੌਲ ਦੇਖੋ। ਤੇ ਬਈ ਇੱਕ ਗੱਲ ਤਾਂ ਵਧੀਆ ਯਾਰ, ਇੰਨਾ ਰੋਗ ਨਹੀਂ ਹੈਗਾ ਹਲਦੀ ਦਾ, ਦੇਖੋ ਹੈਗੀ ਆ ਵਿੱਚ ਵਿੱਚੋਂ ਪਰ ਇੰਨੀ ਨਹੀਂ ਹੈਗੀ। ਚਲੋ ਰੱਬ ਦੀ ਮਿਹਰ ਆ।
ਆਹ ਦੇਖੋ ਜੀ, ਆਹ ਚੌਲਾਂ 'ਚ ਕਿੰਨੇ ਜ਼ਿਆਦਾ ਡੋਡੀ ਹੈ। ਲੈ ਲੈ ਹਲਦੀ ਦੇਖੋ, ਲੈ ਆਹ ਹਾਏ ਇੰਨੀ ਜ਼ਿਆਦਾ ਲੈ, ਇੱਧਰ ਇੰਨੀ ਜ਼ਿਆਦਾ ਨਹੀਂ ਹੈਗੀ ਜੀ। ਚਲੋ ਰੱਬ ਦੀ ਮਿਹਰ ਆ ਵੀ ਇੰਨੀ ਆ। ਦੇਖੋ ਮਾੜੀ ਮੋਟੀ ਉੱਡਦੀ ਆ, ਬਾਹਲੀ ਨਹੀਂ ਉੱਡਦੀ। ਤੁਸੀਂ ਆਹ ਦੇਖ ਲਓ, ਮਾੜੇ ਹੱਥ ਹੀ ਮਾਰਿਆ, ਲੈ ਕਿੰਨੀ ਜ਼ਿਆਦੇ ਆ। ਤੁਹਾਨੂੰ ਦੱਸ ਦਿੰਦੇ ਆ, ਐਂ ਦੇਖ ਲਓ ਵੀ ਐਂ ਗੇੜਾ ਲਾਇਆ ਤੇ ਉੱਥੇ ਇੱਕ ਡੈਗ ਪਵਾਇਆ ਆਪਾਂ ਨੇ, ਇੱਕ ਡੈਗ ਉੱਥੇ ਪਵਾਇਆ ਤੇ ਇੱਥੇ ਇੱਕ ਡੇਢ ਡੈਗ ਪਵਾਇਆ, ਤੇ ਗੇੜਾ ਇੱਕ ਹੀ ਹੋਇਆ ਤੇ ਦੂਜਾ ਬਸ ਐਂ ਹੀ ਲੈ ਗਏ। ਤੇ ਹੁਣ ਦੇਖਦੇ ਆ ਚਲੋ ਵੀ ਕਿੰਨੇ ਆ। ਉਹ ਦੇਖੋ ਜੀ ਸਾਹਮਣੇ ਹਲਦੀ ਉੱਡਦੀ ਲੈ ਬਿਨਾਂ ਕਿਰਪੈਨ ਤੋਂ, ਮੰਨ ਲਾ ਹਵਾ ਦਾ ਝੋਕਾ ਜਿਹਾ ਆਇਆ ਮਾੜਾ ਜਿਹਾ, ਦੇਖੋ ਲੈ ਫੁੱਲ। ਤੇ ਬਈ ਪਿੰਡ ਦੇ ਸੀਨ ਚ ਤੁਹਾਨੂੰ ਡੋਡੀ ਦਾ ਹਾਲ ਦਿਖਾਉਣੇ ਆ, ਦੇਖੋ ਲੈ। ਤੇ ਬਈ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡੇ ਇਲਾਕਿਆਂ ਵਿੱਚ ਕਿੰਨੀ ਜ਼ਿਆਦਾ ਡੋਡੀ ਪਈ ਹੋਈ ਆ। ਲੋ ਜੀ ਹੁਣ ਆਪਾਂ ਅੰਕਲ ਨਾਲ ਗੱਲ ਕਰਦੇ ਹਾਂ, ਡਰਾਈਵਰ ਸਾਹਿਬ ਨਾਲ। ਹੋਰ ਅੰਕਲ ਜੀ ਕਿਵੇਂ ਹੋ?
ਠੀਕ ਆ ਜੀ, ਤੁਸੀਂ ਦੱਸੋ?
ਵਧੀਆ। ਅੱਜ ਕੀ ਕਹਿੰਦੀ ਆ ਫਿਰ ਉਹਦੇ ਚੌਲ ਦਾ ਹਾਲ?
ਹਾਂ ਵਧੀਆ ਜੀ, ਵਧੀਆ ਚੱਲਦੀ ਆ, ਨਾ ਭੰਨਦੀ ਆ ਨਾ ਦਾਣਾ ਮਾਰਦੀ ਆ।
ਪੂਰਾ ਵਧੀਆ?
SMS ਵਧੀਆ ਸੈੱਟ ਚੱਲ ਰਿਹਾ ਜੁਗਾੜ।
ਬਸ ਠੀਕ ਆ। ਹੋਰ ਐਤਕੀ ਕਹਿੰਦੇ ਹਲਦੀ ਹੁਲਦੀ ਬਹੁਤ ਜ਼ਿਆਦਾ ਚੌਲਾਂ 'ਚ।
ਹਾਂ, ਡੋਡੀ ਬਾਹਲੀ ਪਈ ਹੋਈ ਆ।
ਬਾਹਲੀ ਜ਼ਿਆਦੇ।
ਇਹ ਗਰਮੈਸ਼ ਹੋ ਗਈ ਨਾ, ਗਰਮੈਸ਼ ਕਰਕੇ ਡੋਡੀ ਵੱਧ ਪੈ ਗਈ, ਦਾਣਾ ਭੈਣ ਦਾ ਪੜਾਕਾ ਮਾਰ ਗਿਆ। ਉਹ ਪਾਣੀ ਖੜਾ ਰਿਹਾ ਪਹਿਲਾਂ ਜੀਰੀਆਂ ਦੇ ਵਿੱਚ, ਉਹਦੇ ਕਰਕੇ ਨਾ ਤਾਂ ਕਰਕੇ ਡੋਡੀ ਪੈ ਗਈ। ਜਿਹੜੀਆਂ ਅਗੇਤੀਆਂ ਨੇ ਉਹਨਾਂ ਨੂੰ ਵੱਧ ਆ, ਜਿਹੜੀਆਂ ਪਛੇਤੀਆਂ ਨੂੰ ਘੱਟ ਆ।
ਹਾਂ ਇਹ ਤਾਂ ਹੈ। ਉਹ ਅੰਕਲ ਇੱਕ ਗੱਲ ਪੁੱਛਣੀ ਤੇਤੋਂ।
ਹਾਂਜੀ ਪੁੱਛੋ।
ਚੌਲਾਂ ਚਲਾਉਣੀ ਸੌਖੀ ਆ ਕਿ ਤੁਹਾਨੂੰ ਕਣਕਾਂ ਚਲਾਉਣੀ ਸੌਖੀ ਆ?
ਕਣਕ 'ਚ ਸੌਖੀ ਆ ਜੀ ਸਾਰਿਆਂ ਨਾਲੋਂ।
ਕਣਕ ਸੌਖੀ ਆ? ਮਤਲਬ ਇੱਕ ਦਿਨ 'ਚ ਕਣਕ ਕਿੰਨੇ ਕਿੱਲੇ ਕੱਢ ਦਿੰਦੇ ਹੋ?
ਜੇ ਇੱਕ ਥਾਂ ਚੱਲੀ ਜਾਵੇ 28 29 ਕਿੱਲੇ ਵੱਢ ਦਿੰਦੀ ਆ।
ਹਾਂ ਅੱਛਾ, ਮੰਨ ਲਾ ਚੌਲਾਂ 'ਚ?
ਚੌਲਾਂ 'ਚ ਜੇ ਲਵੇ ਚੱਲੀ ਜਾਵੇ, ਜੇ ਜਾਣੀ ਟਿਕਾ ਨਾਲ ਮਸ਼ੀਨ ਚੱਲੀ ਜਾਂਦੀ ਆ ਵਧੀਆ ਟਿਕਾ ਨਾਲ, ਫਿਰ 25 26 ਕਿੱਲੇ ਮਸਾਂ ਵੱਢਦੀ ਆ।
ਹਾਂ, ਇਹ ਕਿੰਨੇ ਮੰਨ ਲਾ ਜਿਵੇਂ ਚੌਲਾਂ ਦਾ ਟਾਈਮ ਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲਦੀ ਆ?
ਇਹ ਸਹੀ ਮਿਹਣੇ ਤਾਂ 10 ਵਜੇ ਤੋਂ ਪਹਿਲਾਂ ਮਸ਼ੀਨ ਚੱਲਦੀ ਨਹੀਂ ਹੈਗੀ ਤੇ 7 ਵਜੇ ਤੱਕ ਐਂਡ ਹੁੰਦਾ ਇਹਦਾ, ਉਸ ਤੋਂ ਬਾਅਦ ਤਾਂ ਅਗਲੇ ਦੀ ਮਰਜ਼ੀ ਆ ਚਲਵਾਉਣੀ ਨਾ ਚਲਵਾਉਣੀ।
ਅੱਛਾ ਹਾਂ, ਇੱਕ ਮਸ਼ੀਨ ਦਾ ਜ਼ੋਰ ਲੱਗਦਾ ਉਹ
ਜ਼ੋਰ ਨਹੀਂ, ਸਲਾਬ ਹੋ ਜਾਂਦੀ ਆ।
ਸਲਾਬ, ਹਾਂ ਉਹੀ ਜ਼ੋਰ ਵੱਧ ਲੱਗ ਜਾਂਦਾ।
ਸਲਾਬ ਹੋਣ ਨਾਲ ਪਰਾਲੀ ਨਾਲ ਪੱਤੇ ਲਪਟ ਕੇ ਨਾ, ਪੱਤਿਆਂ ਨਾਲ ਦਾਣੇ ਲਪਟ ਕੇ ਮਗਰ ਆਉਣ ਲੱਗ ਜਾਂਦੇ ਨੇ।
ਹੂੰ ਹੂੰ ਕੋਈ
ਫਿਰ ਅਗਲਾ ਕਹਿੰਦਾ ਦਾਣੇ ਮਾਰਦੀ ਆ, ਦਾਣੇ ਨਹੀਂ ਮਸ਼ੀਨ ਮਾਰਦੀ ਹੈਗੀ, ਪਰਾਲੀ ਨਾਲ ਲਪਟ ਕੇ ਸਲਾਬ ਹੋ ਜਾਂਦੀ ਆ, ਉਦੋਂ ਦਾਣੇ ਆਉਂਦੇ ਆ।
ਉਹ ਮੈਂ ਕਿਹਾ ਕਣਕਾਂ ਵੀਰੇ ਕਿੰਨੇ ਦਾ ਕਿੰਨਾ ਟਾਈਮ ਹੁੰਦਾ ਅੰਕਲ?
ਕਣਕ ਵੇਲੇ ਦਾ ਕੋਈ ਟਾਈਮ ਨਹੀਂ ਇਹਦਾ, ਜਿੰਨਾ ਚਿਰ ਅਗਲਾ ਕਹਿੰਦਾ ਨਹੀਂ ਵੀ ਬੰਦ ਕਰ ਦੋ, ਉਨਾ ਚਿਰ ਬੰਦ ਨਹੀਂ ਕਰਦੇ ਨਾ।
ਮੰਨ ਲਾ ਇਹਦਾ ਕੋਈ ਟਾਈਮ ਨਹੀਂ ਹੈਗਾ। ਤੇ
ਜਿਹਨੇ ਤੂੜੀ ਵੱਧ ਬਣਵਾਉਣੀ ਆ ਉਹ ਰਾਤ ਨੂੰ ਬਣਾਉਂਦੇ ਨੇ, ਜਿਹਨੇ ਘੱਟ ਤੂੜੀ ਬਣਵਾਉਣੀ ਆ ਉਹ ਦਿਨੇ ਵੱਢ ਦਿੰਦੇ ਨੇ, ਐਂ ਹੁੰਦਾ।
ਹਾਂ ਅੱਛਾ ਅੱਛਾ।
ਕਹਿੰਦਾ ਚੌਲਾਂ 'ਚ ਮੈਂ ਹੈ ਅੰਕਲ ਕਿ ਮੈਂ ਚੌਲਾਂ ਸੁਣਿਆ ਵੀ ਮੰਨ ਲਓ ਵੀ ਖਤਰਾ ਨਹੀਂ ਹੁੰਦਾ ਅੱਗ ਉੱਗ ਦਾ।
ਹਾਂਜੀ।
ਹਾਂ, ਮੰਨ ਲਾ ਕਿ ਕਣਕ 'ਚ ਬਾਹਲਾ ਜ਼ਿਆਦਾ ਖਤਰਾ ਹੁੰਦਾ ਹੈ।
ਉਹਦਾ ਬਾਹਲਾ ਖਤਰਾ ਹੁੰਦਾ, ਬਹੁਤ ਸਾਵਧਾਨੀ ਨਾਲ ਮਸ਼ੀਨ ਚਲਾਉਣੀ ਪੈਂਦੀ ਆ।
ਅੱਛਾ।
ਜੇ ਕਿਤੇ ਮਾੜਾ ਮੋਟਾ ਟੱਚ ਹੁੰਦਾ, ਕਿਤੇ ਵੀ ਮਸ਼ੀਨ 'ਚੋਂ ਆਵਾਜ਼ ਆਉਂਦੀ ਆ, ਉਹਨੂੰ ਜਦੀ ਰੋਕਣਾ ਚਾਹੀਦਾ।
ਹੂੰ।
ਰੋਕ ਕੇ ਉਹਨੂੰ ਦੇਖੋ ਵੀ ਕਿੱਥੋਂ ਆਵਾਜ਼ ਆਉਂਦੀ ਆ, ਕੀ ਇਹ ਟੱਚ ਹੋ ਰਿਹਾ ਲੋਹਾ ਕਿਸੇ ਨਾਲ, ਉਹਦੇ ਨਾਲ ਚੰਗਿਆੜਾ ਬਣ ਜਾਂਦਾ, ਉਹਦੇ ਨਾਲ ਅੱਗ ਲੱਗਣ ਦਾ ਖਤਰਾ ਹੋ ਜਾਂਦਾ।
ਧੰਨਵਾਦ ਅੰਕਲ ਜੀ ਤੁਹਾਡਾ ਬਹੁਤ ਬਹੁਤ।
Thank you ਬਾਈ।
ਤੇ ਲੋ ਜੀ ਵੀਰ, ਆਪਾਂ ਹੁਣ ਇੱਕ ਫੇਰ ਡੈਗ ਪਾਉਣ ਜਾਂਦੇ ਆ। ਤੇ ਬਈ ਚਾਹ ਪੀ ਰਹੇ ਆ ਤੇ ਬਾਅਦ ਦੋ ਕੁ ਡੱਗ ਪੈਣਗੇ। ਲੋ ਜੀ ਬਾਈ, ਟਰਾਲੀ ਭਰ ਗਈ ਆ, ਬਸ ਦੋ ਤਿੰਨ ਗੇੜੇ ਰਹਿ ਗਏ ਤੇ ਮੈਂ ਕਿਹਾ ਸਾਈਡ ਸਾਈਡ ਤੇ ਕਰ ਦਈਏ ਤੇ ਇੱਕ ਡੈਗ ਹੋਰ ਪੈ ਜੂ। ਤੇ ਬਈ ਦੇ ਦੋ ਬਈ, ਟਰਾਲੀ ਪੂਰੀ ਭਰ ਗਈ ਆ ਤੇ ਬਸ ਦੋ ਤਿੰਨ ਗੇੜੇ ਰਹਿ ਗਏ। ਤੇ ਯਾਰ ਮੈਂ ਗਿਣਨੇ ਭੁੱਲ ਗਿਆ ਕਿੰਨੇ ਡੈਗ ਪਏ ਨੇਗੇ, ਤੇ ਉਹਨੂੰ ਅੰਦਾਜ਼ਾ ਦੱਸ ਦਿੰਨਾ। ਇਹ ਬਈ 14 ਫੁੱਟ ਟਰਾਲੀ ਆ ਤੇ ਬਈ ਥੋਂ ਹੈਗਾ ਵਾ 3 ਕਿੱਲੇ 4 ਵਿੱਘੇ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨੇ ਚੌਲ ਨਿਕਲੇ ਹੋਣਗੇ। 14 ਫੁੱਟ ਟਰਾਲੀ ਆ ਤੇ ਦੱਸੋ ਵੀ ਕਮੈਂਟਾਂ ਵਿੱਚ ਕਿੰਨੇ ਕੁਆਂਟਲ ਚੌਲ ਹੋਏ ਹੋਣਗੇ। ਦੇਖਾਂਗੇ ਵੀ ਕਿਹਦਾ ਅੰਦਾਜ਼ਾ ਸਹੀ ਆ।
ਤੇ ਬਾਈ ਆਪਾਂ ਆ ਗਏ ਘਰੇ ਤੇ ਸਾਹਮਣੇ ਦੇਖ ਸਕਦੇ ਹੋ ਟਰਾਲੀ ਆਪਾਂ ਨੇ ਖੜ੍ਹਾਤੀ। ਤੇ ਬਾਈ ਹੁਣ ਆਪਾਂ ਉਹ ਜਵਾਕਾਂ ਕੰਨੀ ਚੱਲਦੇ ਹਾਂ, ਉਹਨਾਂ ਦਾ ਰਾਵਣ ਬਣਾਇਆ ਵਾ ਤੇ ਮੈਂ ਕਿਹਾ ਤੁਹਾਨੂੰ ਵੀ ਦਿਖਾਉਂਦੇ ਆ। ਤੇ ਚਲੋ ਫਿਰ ਆ ਜਾਓ।
ਆ ਕੱਲ ਚਲਾਤਾ ਇੱਕ ਤੂੰ ਪਾਇਆ।
ਅਸਬਾਜੀ ਅਸਬਾਈ ਪਰ ਆ ਗਏ।
ਬਾਈ ਪੀੜੀ ਵਾਲੀ ਇਕੱਠੀ ਹੋ ਗਈ ਦੇਖਣੀ ਰਾਤ ਨੂੰ, ਦੇਖੋ ਬੱਚੇ ਨੇ ਬਣਾਇਆ। ਚਲੋ ਬਾਈ, ਰਾਤ ਨੂੰ ਫੋਨ ਕੀਤਾ। ਚੰਗਾ। ਬਾਈ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਕੋ ਲਾਈਕ ਕਰਿਓ, ਕਮੈਂਟ ਕਰਿਓ ਤੇ ਆਨਲਾਈਨ ਵਲੌਗਾਂ ਲਈ ਸਬਸਕ੍ਰਾਈਬ ਕਰੋ।